ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 20 ਜੂਨ ਯਾਨੀ ਕਿ ਅੱਜ ਦੀ ਆਪਾਂ ਗੱਲ ਕਰਨੀ ਹੈ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਅੱਜ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਲਈ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। 8:15, 8:30 ਦਾ ਟਾਈਮ ਹੋਣ ਜਾ ਰਿਹਾ, 20 ਜੂਨ ਦੀ ਸਵੇਰ ਹੈ ਔਰ ਚੜ੍ਹਦੀ ਸਵੇਰ ਹੀ ਪੰਜਾਬ ਦੇ ਵਿੱਚ ਮੀਂਹਾਂ ਨੇ ਦਸਤਕ ਦਿੱਤੀ ਹੈ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਮੌਨਸੂਨ ਦੀ ਦਸਤਕ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਪੰਜਾਬ ਦੇ ਨਾਲ ਲੱਗਦੇ ਚੰਡੀਗੜ੍ਹ ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਵਿੱਚ ਅੱਜ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਲੱਗਣਗੇ। ਚੰਡੀਗੜ੍ਹ ਦੇ ਵਿੱਚ ਇਸ ਵੇਲੇ ਤਗੜੀਆਂ ਬੌਛਾਰਾਂ ਲੱਗ ਰਹੀਆਂ ਨੇ। ਜੇਕਰ ਇਸ ਵੇਲੇ ਦੀ ਆਪਾਂ ਤਸਵੀਰ ਦੇਖਦੇ ਹਾਂ ਤੇ ਪਹਾੜਾਂ ਦੇ ਵਿੱਚ ਜ਼ਬਰਦਸਤ ਐਕਟੀਵਿਟੀਜ਼ ਇਸ ਵੇਲੇ ਵੇਖਣ ਨੂੰ ਮਿਲ ਰਹੀਆਂ ਨੇ ਮੌਨਸੂਨ ਦੀਆਂ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਆ ਚੰਡੀਗੜ੍ਹ ਦੇ ਵਿੱਚ ਇਸ ਵੇਲੇ ਮੀਂਹ ਲੱਗ ਰਹੇ ਨੇ ਔਰ ਨਾਲ ਲੱਗਦੇ ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ। ਤੇ ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਲਗਾਤਾਰ ਗਰਜ ਲਿਸ਼ਕ ਵਾਲਾ ਤਗੜਾ ਬੱਦਲ ਬਣ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਬਹੁਤੇ ਖੇਤਰਾਂ ਨੂੰ ਕਵਰ ਕਰੇਗਾ। ਡੇਰਾਬੱਸੀ, ਮੋਹਾਲੀ, ਚੰਡੀਗੜ੍ਹ ਔਰ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਹਰਿਆਣੇ ਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਗਏ ਨੇ ਆਉਂਦੇ ਘੰਟਿਆਂ ਦੇ ਵਿੱਚ। ਪਟਿਆਲਾ ਅਤੇ ਪਟਿਆਲੇ ਦੇ ਨਾਲ ਲੱਗਦੇ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ, ਲੁਧਿਆਣਾ ਔਰ ਲੁਧਿਆਣਾ ਦੇ ਚੜ੍ਹਦੇ ਵੱਲ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਗਏ ਨੇ ਆਉਂਦੇ ਘੰਟਿਆਂ ਦੇ ਵਿੱਚ। ਸੋ ਇੱਥੇ ਦੁਪਹਿਰ ਤੋਂ ਪਹਿਲਾਂ ਪਹਿਲਾਂ ਜੇਕਰ ਧੁੱਪ ਲੱਗ ਜਾਂਦੀ ਹੈ ਇਹਨਾਂ ਖੇਤਰਾਂ ਦੇ ਵਿੱਚ, ਦੁਪਹਿਰ ਤੋਂ ਬਾਅਦ ਬੱਦਲ ਬਣਦਾ ਮਾਲਵੇ ਦੇ ਵਿੱਚ, ਤੇ ਇੱਥੇ ਮੀਂਹ ਦੇ ਆਸਾਰ ਤਗੜੇ ਲੈਵਲ ਦੇ ਹੋ ਸਕਦੇ ਨੇ। ਨਹੀਂ ਤਾਂ ਜੇਕਰ ਦੁਪਹਿਰ ਤੋਂ ਪਹਿਲਾਂ ਇੱਥੇ ਬੱਦਲ ਕੂਚ ਕਰ ਜਾਂਦਾ ਚੰਡੀਗੜ੍ਹ ਜਿਹੜਾ ਬਣ ਰਿਹਾ, ਤੇ ਫਿਰ ਹਲਕੇ ਦਰਮਿਆਨੇ ਛਰਾਟੇ ਦੁਪਹਿਰ ਤੋਂ ਪਹਿਲਾਂ ਵੀ ਲੱਗ ਸਕਦੇ ਨੇ। ਮਾਝਾ ਖੇਤਰ ਦੇ ਵਿੱਚ ਇਸ ਵੇਲੇ ਦੇਖ ਸਕਦੇ ਹਾਂ ਕਿ ਬੱਦਲਵਾਈ ਜਿਹੜੀ ਆ ਉੱਪਰਲੇ ਪੱਧਰ 'ਤੇ ਜਾਰੀ ਹੈ। ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਕੁਛ ਕੁ ਖੇਤਰਾਂ ਦੇ ਵਿੱਚ ਹੋ ਸਕਦੇ ਆ ਕਿ ਹਲਕੇ ਟਾਵੇਂ ਟਾਵੇਂ ਛਰਾਟੇ ਲੱਗ ਸਕਦੇ ਨੇ, ਕਿਤੇ ਕਿਤੇ ਛਰਾਟੇ ਜਿਹੜੇ ਆ ਤੇਜ਼ ਵੀ ਹੋ ਸਕਦੇ ਨੇ। ਸੰਗਰੂਰ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਜਿਹੇ ਬੱਦਲ ਉੱਪਰ ਬਣੇ ਹੋਏ ਨੇ। ਆਉਂਦੇ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਮੋਟੀ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ ਮੀਂਹਾਂ ਦੀਆਂ। ਬਾਕੀ ਮੌਨਸੂਨ ਦੀ ਜਿਹੜੀ ਦਸਤਕ ਹੈ ਜੀ, ਉਹ ਇਹਨਾਂ ਖੇਤਰਾਂ ਦੇ ਵਿੱਚ ਲਾਈਨ ਅਸੀਂ ਲਾ ਰਹੇ ਹਾਂ, ਲਾਈਨ ਦੇ ਹਿਸਾਬ ਨਾਲ ਤੁਸੀਂ ਸਮਝ ਲੈਣਾ। ਸੋ ਮੌਨਸੂਨ ਨੇ ਜ਼ਬਰਦਸਤ ਰਫ਼ਤਾਰ ਫੜੀ ਆ। ਕੱਲ੍ਹ ਜਿਹੜਾ ਆ ਮੱਧ ਪ੍ਰਦੇਸ਼, ਰਾਜਸਥਾਨ ਦੇ ਮੱਧ ਪੂਰਬੀ ਖੇਤਰ, ਯੂਪੀ ਦੇ ਪੱਛਮੀ ਭਾਗ, ਬਿਹਾਰ, ਝਾਰਖੰਡ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਨੂੰ ਮੌਨਸੂਨ ਨੇ ਕਵਰ ਕਰ ਲਿਆ ਸੀ। ਸੋ ਅੱਜ ਇਹਨਾਂ ਖੇਤਰਾਂ ਤੱਕ ਮੌਨਸੂਨ ਜਿਹੜੀ ਆ ਪਹੁੰਚ ਕਰ ਚੁੱਕੀ ਆ, ਜਿੱਥੇ ਅਸੀਂ ਲਾਈਨ ਲਾ ਰਹੇ ਹਾਂ, ਤੁਸੀਂ ਇਹ ਦੇਖ ਸਕਦੇ ਆ। ਰਾਜਸਥਾਨ ਦੇ ਮੱਧ ਰਾਜਸਥਾਨ ਤੱਕ ਅਤੇ ਹਰਿਆਣੇ ਦੇ ਵਿੱਚ ਵੀ ਮੌਨਸੂਨ ਦੀ ਦਸਤਕ ਅੱਜ ਹੋ ਜਾਣੀ ਹੈ ਅਤੇ ਚੰਡੀਗੜ੍ਹ ਤੱਕ ਮੌਨਸੂਨ ਪਹੁੰਚ ਕਰ ਗਿਆ। ਉੱਤਰਾਖੰਡ, ਹਿਮਾਚਲ ਦੇ ਵਿੱਚ ਮੌਨਸੂਨ ਦੀ ਜਿਹੜੀ ਆ ਦਸਤਕ ਹੋ ਚੁੱਕੀ ਹੈ। ਆਉਂਦੇ 2-3 ਦਿਨਾਂ ਦੇ ਵਿੱਚ ਮੌਨਸੂਨ ਨੇ ਅੱਗੇ ਵਧਣਾ ਅਤੇ ਪੰਜਾਬ ਦੇ ਕੇਂਦਰੀ ਮਾਲਵੇ ਤੋਂ ਲੈ ਕੇ ਮਾਲਵੇ ਦੇ ਪੱਛਮੀ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ, ਫਿਰੋਜ਼ਪੁਰ, ਫਰੀਦਕੋਟ ਅਤੇ ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਪਹੁੰਚ ਕਰੇਗੀ ਅਗਲੇ 3-4 ਦਿਨਾਂ ਦੇ ਵਿੱਚ ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਜ਼ਬਰਦਸਤ ਮੀਂਹ ਲੱਗਣਗੇ। ਸੋ ਅੱਜ 20 ਜੂਨ ਨੂੰ ਕਾਫੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਪਏ ਨੇ, ਖਾਸ ਕਰ ਦੁਆਬਾ ਖੇਤਰ ਅਤੇ ਪੁਆਧ ਖੇਤਰ ਅਤੇ ਮਾਲਵੇ ਦੇ ਉਹ ਖੇਤਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਆ, ਖਾਸ ਕਰ ਪੂਰਬੀ ਮਾਲਵੇ ਦੇ ਜ਼ਿਲ੍ਹੇ ਔਰ ਕੁਛ ਕੁ ਖੇਤਰ ਹੋ ਸਕਦੇ ਨੇ ਜਿਹੜੇ ਮਾਝੇ ਦੇ ਹੋ ਸਕਦੇ ਨੇ, ਜਿੱਥੇ ਮੀਂਹ ਅੱਜ ਲੱਗ ਸਕਦੇ ਨੇ। ਫਿਲਹਾਲ ਚੰਡੀਗੜ੍ਹ, ਮੋਹਾਲੀ, ਰੋਪੜ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ। ਤਗੜੇ ਬੌਛਾਰਾਂ ਜਿਹੜੀਆਂ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੀਆਂ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਭਾਰੀ ਮੀਂਹ ਜਿਹੜੇ ਆ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਪੂਰੀ ਪੂਰੀ ਉਮੀਦ ਬਣ ਚੁੱਕੀ ਹੈ ਜੀ। ਧੰਨਵਾਦ, ਸ਼ੁਕਰੀਆ।